ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਆ ਦੁਖ ਭੰਜਨੀ ਸਾਹਿਬ ਗਾਵੜੀ ਮਹਿਲਾ ਪੰਜ ਮਾਮਾ ਜੀ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰ ਆਰਾਧਿਆ ਪੂਰਨ ਸਤ ਗੁਰ ਗਿਆਨ ਰਹਾ ਜਿਤ ਘਟ ਅਵਸੈ ਪਾਨ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵੇ ਰਸਨਾ ਹਰ ਗੁਣ ਗਾ ਸੇਵਾ ਸੁਰਤ ਨਾ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨਾ ਮੇਰ ਠਾਕੁਰ ਅਗਮ ਅਗਦ ਭੈ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤੀ ਬਾਉ ਨਾ ਲਗੈ ਸਤ ਕੋ ਰਖੇ ਆਪ ਗੁਰ ਨਾਰਾਇਣ ਦਇਓ ਗੋਰ ਗੁਰ ਸਚਾ ਸਿਰਜਣਹਾਰ ਗੋਰ ਟੁੱਠੈ ਸਭ ਕਿਛ ਪਾਇ ਜਨ ਨਾਨਕ ਸਦ ਬਲਿਹਾਰ ਗੌੜੀ ਮਹਿਲਾ ਪੰਜਵਾ ਸੋਕੇ ਹਰੇ ਕੀ ਏਕ ਨਮਾਹੇ ਅੰਮ੍ਰਿਤ ਦ੍ਰਿਹਿਟ ਸਚ ਜੀਵਾਈ ਕਾਟੇ ਕਹਿਟ ਪੂਰੇ ਗੁਰ ਦੇਵਾ ਸੇਵਕ ਦਿਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਿਆ ਸਤ ਗੁਰ ਗੁਣ ਤਸ ਦੁਖ ਨਾਟੇ ਸੁਖ ਆਏ ਸਮਾਏ ਟੀਰਣਾ ਪਰੇ ਜਾ ਗੁਰ ਪਰਮਾਈ ਐਸ਼ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੌੜੀ ਮਹੱਲਾ ਪੰਜਮਾ ਤਾਬ ਗਏ ਪਾਈ ਪ੍ਰਸਾਦ ਸੀਤਲ ਭਏ ਕੀਨੀ ਪ੍ਰਦਾਤਾ ਪ੍ਰਭ ਕਿਰਪਾ ਤੇ ਭੈ ਸੁਹੇਲੇ ਜਨਮ ਜਨਮ ਕੇ ਵਿਛਰੇ ਮਿਲ ਰਹਾ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਕ ਕਾ ਬਿਨਸਿਆਥ ਸਹਿਜ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ ਦੁਖ ਦਰਦ ਜਮ ਨੇੜ ਨ ਆਵੇ ਕੋ ਨਾਨਕ ਜੋ ਹਰ ਗੁਣ ਗਾਵੇ ਗੌੜੀ ਬਹਿਲਾ ਪੰਜਵਾ ਜੈਸਾ ਸਿਮਰਤ ਤਦੋਗ ਸਭ ਜਾਏ ਨਾਮ ਰਤਨ ਵਸੈ ਮਨਿਆਈ ਜਪ ਮਨ ਮੇਰੀ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾ ਇਕਸ ਬਿਨ ਨਾਹੀ ਦੂਜਾ ਕੋਈ ਜਾਂਕੇ ਦ੍ਰਿਸ਼ਟ ਸਦਾ ਸੁਖੁ ਹੋਇ ਸਾਜਨ ਮੀਤ ਸਖਾ ਕਰ ਏਕ ਹਰਿ ਹਰਿ ਅਖਰ ਮਨ ਮਾਲੇਖ ਰਾਵ ਰਹਿਆ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਗੌੜੀ ਮਹਿਲਾ ਪੰਜਵਾ ਕੋੜ ਬਿਗਣ ਹਿਰੇ ਕਿ ਨਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਈ ਪੀਵਤ ਰਾਮ ਰਸ ਅਮਰਤ ਗੁਣ ਜਾਸ ਜਪ ਹਰ ਚਰਨ ਮਿਟੀ ਖੁਦ ਤਾਂ ਸਰਹਾ ਸਰਬ ਕਲਿਆਣ ਸੁਖ ਸਹਿ ਜਿਨਿ ਧਾਨ ਜਾਂ ਕਹਿ ਰਿਤੇ ਵਸੈ ਭਗਵਾਨ ਔਖਾ ਦਾ ਮੰਤਰ ਤੰਤ ਦਾ ਸ਼ਾਰ ਕਰਨੇ ਹਾਰ ਦੇ ਮੈਂ ਤਾਰ ਤਜ ਸਭ ਭਰਮ ਪਜਿਓ ਪਾਰ ਬ੍ਰਹਮ ਕਉ ਨਾਨਕਿ ਅਟਲ ਐਹ ਧਰਮ ਗੌੜੀ ਮਹੱਲਾ ਪੰਜਵਾ ਸ਼ਾਂਤ ਭਈ ਗੁਰੂ ਗੋਬਿੰਦ ਪਾਏ ਤਾਬ ਪਾ ਬਿਬਿਣ ਸੇ ਮੇਰੇ ਪਾਏ ਰਹਾ RAM ਨਾਮ ਨਿਤ ਰਸਨ ਬਖਾਨ ਬਿਨ ਸੇ ਰੋਗ ਪੈ ਕਲਿਆਨ ਪਾਰ ਪਰਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨੇਤ ਨੀਤ ਗਏ ਬਿਆਦ ਉबरे ਜਨ ਮੀਤ ਮਨ ਬਚ ਕਰਮ ਪ੍ਰਭ ਆਪਣਾ ਧਾਈ ਨਾਨਕ ਦਾਸ ਤੇਰੀ ਛਰਨਾਈ ਗੌੜੀ ਬਹਲਾ ਪੰਜਮਾ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮ ਗਏ ਪੂਰਨ ਪਈ ਸੇਵ ਰਹਾ sheetla te rakhiyan bihari par brahm pram kripa tari nanak naam japen so jive sad sang hare amrit peve gauri mahalla panjma thir ghar ba so har jan pyare sat gur tumre kaaj so vare raho doita dhoot parme char mare jan ki painj rakhi kartari ਬਾਦਿ ਸ਼ਾਹ ਸਹ ਸਭ ਵਸ ਕਰ ਦੀਨੇ ਅਮਰਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੇ ਨੋਦਾਨ ਸ਼ਰਨ ਪਰੇ ਪ੍ਰਵ ਅੰਤਰ ਜਾਮੀ ਨਾਨਕ ਓਟ ਪਖਰੀ ਪ੍ਰਾ ਸੁਆਮੀ ਗੌੜੀ ਮਹੱਲਾ ਪੰਜਵਾ ਰਾਖ ਬਿਤਾ ਪ੍ਰਾ ਮੇਰੇ ਮੋਹ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਿਖਾਦੀ ਏਕ ਗਰੀਬਾ ਆਖ ਰਾਕਣ ਹਾਰੇ ਖੇਦ ਕਰੈ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਓ ਅਨਕ ਬੋ ਭਾਤੀ ਛੋਡੈ ਕਤਹੂ ਨਾਹੀ ਏਕ ਬਾਤ ਸੁਨ ਤਾ ਕੀ ਓਟਾ ਸਾਧ ਸੰਗ ਮਿਟ ਜਾਈ ਕਰ ਕਿਰਪਾ ਸੰਤ ਮਿਲੇ ਮੋਹੇ ਤਿਨ ਤੇ ਧੀਰਜ ਪਾਇਆ ਸੰਤੀ ਮੰਤ ਦਿਓ ਮੋਹ ਨਿਰ ਪਾਉ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬੇਖਾਦੀ ਸਹਿਜ ਸੁਹੇਲੀ ਬਾਣੀ ਕਉ ਨਾਨਕ ਮਨ ਭਇਆ ਪ੍ਰਗਾਸ ਆਪਾਇਆ ਪਦ ਨਿਰਵਾਣੀ ਬਿਲਾਵਨ ਮਹਲਾ 5 ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਰਣ ਲਾਗੇ ਜਾਪੇ ਅਲਖਿਆ ਭੇਵ ਤਰਤਪਨੀਤ ਪਈ ਗੁਣ ਗਾਏ ਦੁਰਤਗਿਆ ਹਰਨਾਮ ਤਿਆ ਰਹਾ ਸਵਨੇ ਥਾਈ ਰਵਿਆ ਆਪ ਆਦਿ ਜੁਗਾਦ ਜੰਕਾ ਵੱਡ ਪਰਤਾਪ ਗੁਰ ਪ੍ਰਸਾਦਿ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮਿੱਠੇ ਨਿਰਬਿਗਣ ਹੋਏ ਸਾਥਾਈ ਭੂਠੇ ਸਭ ਸੁਖ ਪਾਏ ਸਤਗੁਰੂ ਠੂਠੇ ਪਾਰ ਬਰਮ ਪ੍ਰਭ ਪੈ ਰਖਵਾਲੇ ਜਥੈ ਕਿਥੈ ਦਿਸੈ ਨਾਲੇ ਨਾਨਕ ਦਾਸ ਖਸਮ ਪ੍ਰਤਪਾਲੇ ਬਿਲਾਵਲਾ ਮਹਲਾ 5ਮ ਚਰਨ ਕਮਲ ਪ੍ਰਾਪਹਿ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਈ ਗੋਰ ਦੁਖ ਕਾਟਿਆ ਦਿਨੋਦਾਨ ਸਫਲ ਜਨਮ ਜੀਵਨ ਪਰਵਾਹਨ ਰਹਾਉ ਅਕਤਿ ਗਤਿ ਅਮਰਤ ਪ੍ਰਾਬਾਨੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਲਾ ਮਹਲਾ 5ਮ ਸ਼ਾਂਤ ਪਾਈ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹਦ ਤੂਰ ਰਹਾ ਤਾਬ ਪਾਵ ਸੰਤਾਬ ਬਿਨਾਸੀ ਹਰਿ ਸਿਮਰਤਿ ਕਿਲ ਵਿਖ ਸਭ ਨਾਸੀ ਆਨੰਦ ਕਰਉ ਮਿਲ ਸੁंदर ਨਾਰੀ ਗੁਰ ਨਾਨਕ ਮੇਰੀ ਪੈਂਜ ਸੁਵਾਰੀ ਬਿਲਾਵੈ ਲੈ ਮਹੱਲਾ ਪੰਜਵਾ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸੁਮਾਰਿਆ ਸਾਧ ਜਿਨਾ ਹੋਏ ਕਿਰਪਾਲਾ ਬਿਖਸ਼ੇ ਸਭ ਪਰਵਾਰਿਆ ਕਰਜ ਸਤਗੁਰਿ ਆਪ ਸੁਵਾਰਿਆ ਵੱਡਿਆ ਰਜਾ ਹਰਿ ਗੋਬਿੰਦ ਕੀ ਸੋਕ ਮੰਗਲ ਕਲਿਆਣ ਵਿਚਾਰਿਆ ਰਹਾ ਵਣ ਤ੍ਰਿਣ ਤ੍ਰਿਪਾਵਣ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਚੇਨਨ ਫਲ ਪਾਏ ਪੂਰਣ ਐਸ਼ਿ ਪੁਜਾਰਿਆ ਬਿਲਾਵਲਾ ਮਹੱਲਾ ਪੰਜਾਂ ਮਾ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪੈ ਸੁਖ ਸਹਿਜ ਕਰਿਆ ਆ ਰਹਾ ਰਾਜੇ ਰਾਜੇ ਭੋਜਨ ਖਾਵੋ ਮੇਰੇ ਪਾਈ ਅਮਰਤ ਨਾਮ ਰਿਤ ਮਾਹੀ ਤਿਆਈ ਨਾਨਕ ਗੁਰਪੂਰੇ ਸਰਣਾਹੀ ਜਿਨੇ ਆਪਣੇ ਨਾਮ ਕੀ ਪੈਂਜ ਰਖਾਈ ਬਿਲਾਵਲ ਮਹੱਲਾ ਪੰਜਵਾ ਤਾ ਸੰਤਾਂ ਸਗਲੇ ਗਏ ਬਿਣਸੇ ਤੇ ਰੋਂਗਾ ਪਾਰ ਬਰਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾ ਤੇਰੀ ਮੰਡਲੀ ਤੇਰਾ ਮਨ ਤਨ ਆ ਰੋਂਗ ਗੁਣ ਗਾਵੋ ਨਿਤ ਰਾਮ ਕੇ ਇਹ ਅਵਖਦ ਜੋਗ ਆਏ ਬਸੋਂ ਕਰਦੇ ਇਸ ਮੈਂ ਇਹ ਭਲੇ ਸੰਜੋਗ ਨਾਨਕ ਪ੍ਰਸੂ ਪ੍ਰਸਾਨ ਭੇ ਲੈ ਗਏ ਬਿਯੋਗ ਬਿਲਾਗ ਨ ਮਹੱਲਾ ਪੰਜਵਾ ਬੰਦਨ ਕਾਟਿਆ ਪ੍ਰਭ ਹੋਆ ਕਿਰਪਾਨ ਦੀਨ ਦਿਆਲ ਪ੍ਰਪਾਰ ਬ੍ਰਹਮ ਤਾਂ ਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁੱਖ ਰੋਗ ਮਨ ਤਨ ਸੀਤਨ ਸੁਖੀ ਪਿਆ ਪ੍ਰਭ ਤਿਆਵਣ ਯੋਗ ਰਹਾਉ ਔਖਦ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਲੋਖ ਨ ਜਾਪੈ ਹਰ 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 ਜਾਪੀਐ ਅੰਤਨ ਲਿਵਲਾਈ ਕਿਲ ਵਖੇ ਉਤਰੈ ਸਦੋਏ ਸਾਧੂ ਸ਼ਰਨਾਈ ਸੋਨ ਤ ਜਪਤ ਹਰਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤ ਨਾਨਕ ਕਥੈ ਹਰ ਕੇ ਗੁਣ ਗਾਈ ਬਿਲਾ ਹਲਾ ਮਹਿਲਾ ਪੰਜਵਾ ਹਰ ਹਰ ਹਰਿਆ ਰਾਦੀ ਹੈ ਹੋਈ ਹੈ ਆ ਰੋਗ ਰਾਮਚੰਦ ਕੀ ਲਛਟ ਕਾ ਜਨ ਮਾਰਿਆ ਰੋਗ ਰਹਾ ਗੁਰਪੂਰਾ ਹਰਿਆਪੀਐ ਨਿਤ ਕੀ ਚੈ ਭੋਗ ਸਾਧ ਸੰਗਤ ਕੈ ਵਾਰਣ ਮਿਲਿਆ ਸੰਜੋਗ ਜੈਸਾ ਸਿਮਰਾ ਤਸੋ ਖਪਾਈਐ ਬਿਨ ਸਹਿਬਿਉ ਗ ਨਾਨਕ ਪ੍ਰਭ ਸਰਣਾਗਤੀ ਕਰਨ ਕਾਰਨ ਜੋਗ ਰਾਗ ਬਿਲਾਵਲਾ ਮਹਿਲਾ ਪੰਜਮਾ ਦੁਪਦੇ ਘਰ ਪੰਜਮਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਔਰਿ ਉਪਾਉ ਸਭ त्यागਿਆ दारू ਨਾਮ ਲਿਆ ਤਾਂਪ ਪਾਪ ਸਾਂ ਮਿਟੇ ਰੋਗ ਸੀਤਲ ਮਨ ਭਿਆ ਗੁਰਪੂਰਾ ਆਰਾਧਿਆ सगਲਾ ਦੁੱਖ ਗਿਆ ਰਾਖਣ ਹਰੈ ਰਾਖੇ ਆਪਣੀ ਕਰਮਿਆ ਰਹਾ ਬਾਂਹ ਪਕਰ ਪ੍ਰਾਂ ਕਾਢਿਆ ਕੀਨਾ ਆਪਣੇ ਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭੈਆ ਬਿਲਾਵਲ ਮਹੱਲਾ ਪੰਜਿ ਮਾ ਰੋਗ ਮਿਟਾਇਆ ਆਪ ਪ੍ਰਭ ਉਜਿਆ ਸੁਖ ਸਾਤ ਵੱਡ ਪਰਤਾ ਪਹਿ ਚਲ ਜੀ ਰੂਪ ਹਰ ਕੀਨੀ ਦਾਤ ਗੁਰ ਗੋਵਿੰਦ ਕਿਰਪਾ ਕਰੀ ਰੱਖਿਆ ਮੇਰਾ ਪਾਈ ਹਮ ਤਿਜ ਕੀ ਛਰਣਾਗਤੀ ਜੋ ਸਦਾ ਸੁਹਾਇ ਰਹਾ ਬਿਰਤੀ ਕਦੇ ਨਾ ਹੋਵਾਈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਮਿਲਾਵਲ ਮਹੱਲਾ ਪੰਜਵਾ ਤਾਤੀ ਬਾਉ ਨਾ ਲੱਗੇ ਪਾਰ ਬ੍ਰਹਮ ਛਰਣਾਹੀ ਚੌ ਗਿਰਦ ਹਮਾਰੇ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਪੇਟਿਆ ਜਿਨ ਬਣਤ ਬਨਾਈ RAM ਨਾਮਿ ਔਖਦ ਦੀਆ ਏਕਾਂ ਲਵਾਈ ਰਹਾਉ ਰਾਖ ਲਿਏ ਤਿਨ ਰਖਣ ਹਾਰ ਸਾਬਿਆਦ ਮਿਟਾਈ ਕਉ ਨਾਨੇ ਕਿਰਪਾ ਭਈ ਪ੍ਰਾਪੇ ਸਹਾਈ ਬਿਲਾ ਬਲ ਮਹੱਲਾ ਪੰਜਵਾ ਆਪਣੇ ਬਾਲਕਿਆਂ ਪਰ ਰਖਿਆ ਨ ਪਾਰ ਬ੍ਰਹਮ ਗੁਰਦੇਵ ਸੁਖ ਸਾਧ ਸਹਿਜ ਆਨੰਦ ਭਈ ਪੂਰਨ ਭਈ ਸੇਵ ਰਹਾਉ ਪਉਤਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੀਵਾਲਿਆ ਨਾ ਜਾਕਾ ਵੱਡ ਪਰਤਾਪ ਦੋਖ ਹਮਾਰੇ ਬਖਸ਼ਿਐ ਆਪਣੀ ਕਲ ਤਾਰੀ ਮਨ ਬਾਝ ਜਦ ਫਲ ਦਿੱਤਿਆ ਨਾ ਨਾਨਕ ਬਲਿਹਾਰੀ ਬਿਲਾ ਵਲੇ ਮਹਿਲਾ ਪੰਜਵਾ ਤਾਪ ਲਾਹਿਆ ਗੁਰ ਸਿਰਜਣਹਾਰ ਸਤਗੁਰੇ ਆਪਣੇ ਕਉ ਬਲ ਜਾਈ ਜਿਨ ਪੈਜ ਰਖੀ ਸਾਰੇ ਸੰਸਾਰ ਰਹਾਉ ਗਰਮਸਤਵ ਧਾਰ ਬਾਲ ਕਰਖ ਲੀਨੋ ਪ੍ਰਭ ਅਮਰਤ ਨਾਮ ਮਹਾਰਸ ਦੀਨੋ ਦਾਸ ਕੀ ਲਾਜ ਰਖੈ ਮਿਹਰਬਾਨ ਗੁਰੂ ਨਾਨਕ ਬੋਲੇ ਦਰਗਹਿ ਪਰਵਾਨ ਬਿਲਾਵਲ ਮਹੱਲਾ ਪੰਜਮ ਤਾਪ ਪਾਪ ਤੇ ਰਖੇ ਆਪ ਸੀਤਨ ਭੈ ਗੁਰ ਚਰਨੀ ਲਾਗੇ RAM ਨਾਮ ਹਿਰਦੇ ਮਹਿ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਾਪ ਦੇਨੇ ਜਤਿ ਉਧਾਰਣਾ ਵਖੰਡ ਪਰਤਾਪ ਦੁਖ ਬਿਣ ਸੇ ਸੁਖ ਅਨੰਦ ਪਰਵੇਸਾ ਤ੍ਰਿਸ਼ਣ 부ਜੀ ਮਨ ਤਨ ਸੱਚ ਧਰਾਪ ਅਨਾਹਤ ਕੋ ਨਾਦ ਸ਼ਰਨ ਸਮਰਥਾ ਸਭੇ ਰਸੀਟ ਕੋ ਮਾਈ ਬਾਪ ਭਗਤ ਅਵਸ਼ਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕਿਆ ਲਾਪ ਸੋਰਠ ਮਹਲਾ ਪੰਜਮਾ ਕਾਰੇਸ਼ ਨਾਨ ਸਿਮਰ ਪ੍ਰਮੇ ਆਪਣਾ ਮਨ ਤਨ ਭੈ ਅਰੋਗਾ ਕੋਟ ਬਿਗਣ ਲਾਤੇ ਪ੍ਰ ਸ਼ਰਣਾ ਪ੍ਰਤੀ ਭਲੇ ਸੰਯੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾਵੋਂ ਸੁਨੋ ਪੜੋ ਨਿਤ ਪਾਈ ਗੁਰ ਪੂਰੈ ਤੂੰ ਰਾਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਛਲ ਦੇ ਅੱਲਾ ਸੰਤਾਂ ਕੇ ਪੈ ਜੇ ਰਖਦਾ ਆਦ ਬਿਰਤ ਪ੍ਰਤ ਪੰਲਾ ਹਾਰੇ ਅਮਰਤ ਨਾਮ ਭੋਜਨ ਨਿਤ ਪੁੰਚ ਸਰਬ ਵੇਲਾ ਮੁਖ ਪਾਵਾਂ ਜਿ ਰਾਮਰਾ ਤਾਂ ਸਭ ਨਾਠਾ ਗੁਣ ਗੋਬਿੰਦ ਨਿਤ ਗਾਵਾਂ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਾਈ ਪ੍ਰਗਟ ਪਈ ਸਗਲੇ ਜੁਗ ਅੰਤਨ ਗੁਰ ਨਾਨਕੀ ਵਢਿਆ ਸੋਰਠ ਮਹੱਲਾ ਪੰਜਵਾ ਸੂਖ ਮੰਗਲ ਕਲਿਆਣ ਸਹਿਜ ਧੁਨ ਪ੍ਰਾਂਕੇ ਚਰਨ ਨਿਹਾਰਿਆ ਰਾਖਣ ਹਰੈ ਰਾਖਿਉ ਬਾਰੀ ਸਤਿਗੁਰ ਤਾਪੇ ਉਤਾਰਿਆ ਉਬਰੇ ਸਤਿਗੁਰ ਕੀ ਚਰਨਾਈ ਜਾਂ ਕੀ ਸੇਵਨਾ ਬਿਰਤੀ ਜਾਈ ਰਹਾ ਘਰ ਮਹਿ ਸੂਖ ਬਹਨ ਫਨ ਸੂਖਾ ਪ੍ਰਵੇ ਆਪਣੇ ਭੈ ਦੇ ਅਲਾ ਨਾਨਕ ਬਿਗਨਣ ਲਾਗੇ ਕੋਊ ਮੇਰਾ ਪ੍ਰਭ ਹੋਆ ਕਿਰਪਾਲਾ ਸੋਰਠ ਮਹੱਲਾ ਪੰਜਵਾਂ ਗਏ ਕਲੇ ਸਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾ ਧਾਰੀ ਆਠ ਪਹਿਰੇ ਆਰਾ ਦੋ ਸੁਆਮੀ ਪੂਰਨ ਕਾਲ ਹਮਾਰੀ ਹਰ ਜੀਆ ਤੋਂ ਸੁਖ ਸੰਪਤ ਰਾਸ ਰਾਖ ਲੈ ਹੋ ਭਾਈ ਮੇਰੇ ਕੋ ਪ੍ਰਭ ਆਗੇ ਅਰਦਾਸ ਰਹਾ ਜੋ ਮੰਗੋ ਸੋਈ ਸੋਈ ਪਾਵੋ ਆਪਣੇ ਕਸਮ ਭਰੋਸਾ ਕਉ ਨਾਨੇ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੀ ਸਾ ਸੋ ਰਠਾ ਮਹਲਾ 5 ਸਿਮਰ ਸਿਮਰ ਗੁਣ ਸਤਗੁਰਿ ਆਪਣਾ ਸਗਲਾ ਦੁੱਖ ਮਿਟਾਇਆ ਤਾਬ ਰੋਗ ਗਏ ਗੁਰਬਚਨੀ ਮਨ 니ਚੇ ਪਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਣ ਸਮਰਤ ਸੁਆਮੀ ਪੂਰਨ ਪੁਰਖ ਵਿਦਾਤਾ ਰਹਾਉ ਆਨੰਦ ਬਿਨੋਦ ਮੰਗਲ ਗੁਣ ਗਾਵਉ ਗੁਰ ਨਾਨਕ ਭੈ ਦਿਆਲਾ ਜੈ ਜੈਕਾਰ ਭੈ ਜਾ ਭੀਤਰ ਹੋਆ ਪਾਰ ਬ੍ਰਹਮ ਰਖਵਾਲਾ ਸੋਰਠਾ ਮਹੱਲਾ ਪੰਜਮ ਦੁਰਤਿ ਗਵਾਇ ਹਰਿ ਭਵੇਂ ਆਪੇ ਸਤ ਸੰਸਾਰਿ ਉਬਾਰਿਆ ਪਾਰ ਪਰੰਪਰਾ ਕਿਰਪਾ ਤਾਰੀ ਆਪਣਾ ਬਿਰਧ ਸੁਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾ ਪਤ ਤਿ ਉਦਾਹਰਣ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ਼ ਲੈ ਸਾ ਸਚੈ ਸਾਇ ਸੁਣ ਨਾਨਕੀ ਅਰਦਾਸ ਸੋਰਠਾ ਮਹੱਲਾ ਪੰਜ ਬਾਖਸ਼ਿਆ ਪਾਰ ਬਰਮ ਪਰਮੇਸ਼ਰ ਸਗਲੇ ਰੋਗ ਬਿਦਾਰੀ ਗੁਰਪੂਰੇ ਕੀ ਸਰਣੀ ਉਬਰੇ ਕਾਰਜ ਸਗਲ ਸਵਾਰੀ ਹਰ ਜਨ ਸਿਮਰਿਆ ਨਾਮ ਅਧਾਰ ਤਾਂ ਵੀ ਉਤਾਰਿਆ ਸਤਗੁਰ ਪੂਰੇ ਆਪਣੀ ਕਿਰਪਾ ਧਾਰ ਰਹਾ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰ ਰੱਖਿਆ ਵੱਡੀਆਂ ਵੱਡਿਆ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਭਾਖਿਆ ਸੋਰਠ ਮਹੱਲਾ ਪੰਜਮ ਪਏ ਕਿਰਪਾਲ ਗੁਰੂ ਗੋਬਿੰਦ ਸਾਗਲ ਮਨੋਰਥ ਪਾਈ ਅਸਰ ਪੈ ਲਾਗ ਹਰ ਚਰਣੀ ਗੋਬਿੰਦ ਕੀ ਗੁਣ ਗਾਈ ਪਲੋ ਸੋ ਮੂਰਤ ਪੂਰਾ ਸ਼ਾਂਦ ਸਹਿਜ ਆਨੰਦ ਨਾਮ ਜਪ ਵਾਜੇ ਅਨਹਦ ਤੂਰਾ ਰਹਾ ਮਿਲੇ ਸਵਾਮੀ ਪ੍ਰੀਤਮੇ ਆਪਣੇ ਘਰ ਮੰਦਰ ਸੁਖ ਦਾਈ ਹਰ ਨਾਮ ਨਿਦਾਨ ਨਾਨਕ ਜਨ ਪਾਇਆ ਸਗਲ ਇਛੁ ਪਜਾਈ ਸੋਰਠ ਮਹੱਲਾ ਪੰਜਮ ਸੰਤੋ ਹਰ ਹਰ ਨਾਮ ਤੇ ਆਈ ਸੁਖ ਸਾਗਰ ਪ੍ਰਾਪਿ ਸਰੋ ਨਾਹੀ ਮਨ ਚਿੰਦੜਾ ਫਲ ਪਾਈ ਰਹਾ ਸਤਗੁਰ ਪੂਰੇ ਤਾਂ ਬਗਵਾ ਆਇ ਆਪਣੀ ਕਿਰਪਾ ਤਾਰੀ ਪਾਰ ਪਰਮ ਪ੍ਰਾਪੇਂ ਦੇ ਅੱਲਾ ਦੁੱਖ ਮਿਟਿਆ ਸਭ ਪਰਵਾਰੀ ਸਰਬਨਿਧਾਨ ਮੰਗਲ ਰਸ ਰੂਪਾ ਹਰਿ ਕਾ ਨਾਮ ਅਧਾਰੋ ਨਾਨਕ ਪਤ ਰਾਖੀ ਪਰਮੇਸ਼ਰ ਉਦਰੀਆ ਸਭ ਸੰਸਾਰੋ ਸੋ ਰਠਾ ਮਹੱਲਾ ਪੰਜਾਂ ਮੇਰਾ ਸਤਗੁਰੂ ਰਖਵਾਲਾ ਹੋਆ ਧਾਰਾ ਕਿਰਪਾ ਪ੍ਰਵਾਹ ਦੇ ਰੱਖਿਆ ਹਰ ਗੋਵਿੰਦ ਨਵਾ ਨਿਰੋਵਰਾ ਰਹਉ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਸੇ ਸਫਲ ਪਾਏ ਸਤਗੁਰ ਕੈ ਬਲ ਜਾਈ ਹਲ ਤ ਪਰਤ ਪ੍ਰਭ ਦੁਮੈ ਸੁਵਾਰੇ ਹਮਰਾ ਗੁਣ ਅਗੁਣ ਨਾਂ ਵਿਚਾਰਿਆ ਆ ਟਲ ਬਚਨ ਨਾਨਕ ਗੁਰ ਤੇਰਾ ਸਫਲ ਕਰਮਸਤਿ ਧਾਰਿਆ ਸੋਰਠ ਮਹਲਾ ਪੰਜਵਾਂ ਜੀ ਜੰਤਰ ਸਾਧੂ ਕਿੰ ਕੀਐ ਸੋਈ ਸੰਤ ਸੁਹਾਏ ਆਪਣੇ ਸੇਵਕੀ ਆਪੇ ਰਖੈ ਪੂਰਨ ਭਈ ਬਡਾਈ ਪਾਰ ਬਰਮਾ ਪੂਰਾ ਮੇਰੇ ਨਾਲ ਗੁਰ ਪੂਰੈ ਪੂਰੀ ਸੋ ਰੱਖੀ ਹੋਏ ਸਰਬ ਦਿਨਾਲ ਰਹਾਉ ਅਨ ਦਿਨ ਨਾਨਕ ਨਾਮ ਧਿਆਏ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਏ ਰੱਖੈ ਜੋ ਬਾਰਿਕ ਪਿਤ ਮਤ ਸੋਰਠਾ ਮਹੱਲਾ ਪੰਜਮਾ ਠਾਂਡ ਪਾਈ ਕਰ ਤਾਰੇ ਤਾਬ ਛੋੜ ਗਿਆ ਪਰਵਾਰੇ ਗੁਰਪੁਰ ਹੈ ਰਾਖੀ ਸ਼ਰਨ ਸੱਚੀ ਕੀ ਤਾਕੀ ਪਰਮੇਸ਼ਰ ਆਪ ਹੋਆ ਰਖਵਾਲਾ ਸ਼ਾਂਤ ਸਹਿਜ ਸੁਖ ਕਿਨ ਮੈਂ ਉਭਜੇ ਮਨ ਹੋਆ ਸਦਾ ਸੁਖਾਲਾ ਰਹਾਂ ਹਰ ਹਰ ਨਾਮ ਦੀਓ ਦਾਰੂ ਤਿੰਨ ਸਗਲਾ ਰੋਗ ਵਿਦਾਰੂ ਆਪਣੀ ਕਿਰਪਾ ਤਾਰੀ ਤਿੰਨ ਸਗਲੀ ਬਾਤ ਸੁਵਾਰੀ ਪਰਾਵੇ ਆਪਣਾ ਬਿਰਦ ਸੁਮਾਰਿਆ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪੈਉ ਸਾਖੀ ਤਿੰਨ ਸਗਲੇ ਲਾਜ ਰੱਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿ ਰਾਮ ਜਪ ਨਾਨਕ ਨਾਮ ਸਚ ਸਾਖੀ ਆਪਣੇ ਦਾਸ ਕੀ ਪੈਜ ਰੱਖੀ ਬਿਲਾਵਨ ਮਹੱਲਾ 5 ਅਗੇ ਪਛੈ ਕੁਸਲ ਭਾਂ ਗੁਰਪੂਰੈ ਪੂਰੀ ਸਾਰਾਖੀ ਪਾਰ ਪਰੰਪਰਾ ਕੀਨੀ ਮੈਂ ਆ ਰਹਾ ਮਨ ਤਨ ਰਵ ਰਹਿਆ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਿਆ ਸ਼ਾਂਤ ਸਹਿਜ ਆਨੰਦ ਗੁਣ ਗਾਏ ਦੂਤ ਦੁਇਸ਼ਤ ਜਾ ਹੋਏ ਖਿਆ ਗੁਣ ਅਵਗੁਣ ਪ੍ਰਵ ਕਾਚਨਾ ਵਿਚਾਰਿਆ ਕਰ ਕਿਰਪਾ ਆਪਣਾ ਕਰ ਲਿਆ ਅਤਲ ਵਡਾਈਆ ਚੋਤਿਆਂ ਬਿਨਾਸੀ ਨਾਨਕਿ ਉਚਰੈ ਹਰ ਕੀ ਜੈ ਆ ਗੁਣ ਅਵਗੁਣ ਪ੍ਰਵਕਾਸ਼ ਨ ਵਿਚਾਰਿਓ ਕਰ ਕਿਰਪਾ ਆਪਣਾ ਕਰ ਲੈ ਆ ਅਤਲ ਵਡਾਈਆ ਚੋਤਿਆਂ ਬਿਨਾਸੀ ਨਾਨਕਿ ਉਚਰੈ ਹਰ ਕੀ ਜੈ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ